ਹਾਕੀ ਓਲੰਪੀਅਨ ਤੋਂ ਸਿਆਸਤਦਾਨ ਬਣੇ ਅਤੇ ਜਲੰਧਰ ਕੈਂਟ ਵਿਧਾਨ ਸਭਾ ਹਲਕੇ ਤੋਂ ਕਾਂਗਰਸ ਦੇ ਵਿਧਾਨਕਾਰ ਪਰਗਟ ਸਿੰਘ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਦਾਅਵਿਆਂ ਨੂੰ ਹਕੀਕਤ ਤੋਂ ਪਰੇ ਦੱਸਿਆ ਹੈ। ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਉਹਨਾਂ ਜਲੰਧਰ ਕੈਂਟ ਹਲਕੇ ਦਾ ਵੇਰਵਾ ਸਾਂਝਾ ਕਰਦੇ ਦੱਸਿਆ ਕਿ ਉਹਨਾਂ ਦੇ ਹਲਕੇ 'ਚ ਆਮ ਆਦਮੀ ਪਾਰਟੀ ਦੇ ਸਥਾਨਕ ਆਗੂ ਦੀ ਰਹਿਨੁਮਾਈ ਹੇਠ ਚੱਲ ਰਹੇ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਤੇ ਜਦੋਂ ਰੇਡ ਕਰਵਾਈ ਗਈ ਤਾਂ ਸੈਂਕੜੇ ਨੌਜਵਾਨਾਂ ਨੂੰ ਉੱਥੋਂ ਆਜ਼ਾਦ ਕਰਵਾਇਆ ਗਿਆ। ਪਰਗਟ ਸਿੰਘ ਨੇ ਕਿਹਾ ਕਿ ਸਭ ਤੋਂ ਦਰਦਨਾਕ ਗੱਲ ਇਸ ਹੈ ਕਿ ਨਸ਼ਾ ਛੁਡਾਊ ਦੇ ਨਾਂ ਤੇ ਇਹਨਾਂ ਨੌਜਵਾਨਾਂ ਨੂੰ ਅਜਿਹੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਸਨ ਜਿਹੜੀਆਂ ਇਹਨਾਂ ਨੂੰ ਨਾਮਰਦ ਬਣਾ ਰਹੀਆਂ ਸਨ।
ਹੁਣ ਮੰਨ ਲਓ ਅਸੀਂ ਡਰੱਗਸ ਦਾ ਕਰ ਰਹੇ ਹਾਂ। ਹੁਣ ਡਰੱਗਸ ਦੇ ਵਿੱਚ ਬੇਸਿਕਲੀ ਇਹ ਕਹਿੰਦੇ ਵੀ ਘਰ ਢਾਹ ਤੇ, ਜੇ ਕਿਸੇ ਦੇ ਘਰ ਚਾਰ ਢਾਹ ਤੇ ਫਿਰ ਉਹਦੇ ਨਾਲ ਡਰੱਗ ਮੁੱਕ ਜੂ। ਆ ਮੈਂ ਪਿੱਛੇ ਜਿਹੇ ਇੱਕ ਕਾਫੀ ਪਰਸੂ ਕਰਕੇ ਇੱਕ ਆਹ ਡੀ ਐਡਿਕਸ਼ਨ ਸੈਂਟਰ ਜਿਹੜਾ ਇਲੀਗਲ ਚੱਲ ਰਿਹਾ ਸੀ, ਉਹ ਚੋਂ 107 ਬੱਚੇ ਰੈਸਕਿਊ ਕਰਵਾਏ। ਅੱਛਾ, ਮੈਨੂੰ ਤਾਂ ਉਹਦੇ ਤੇ ਮੇਰੀ ਅੱਖਾਂ ਹੀ ਖੁੱਲ ਗਈਆਂ ਵੀ ਇਕੱਲੀ ਡਰੱਗ ਦੀ ਪ੍ਰੋਬਲਮ ਨਹੀਂ ਹੈ। ਦੇਖੋ, ਇੱਕ ਡਿਜ਼ੀਜ਼ ਹੈ, ਜੇ ਸਾਡੇ ਬੱਚੇ ਉਹਦੇ ਚ ਚਲੇ ਗਏ, ਉਹ ਅੰਦਰ ਉਹਦੇ ਨਾਲ ਡਬਲ ਉਹਨੂੰ ਨੁਕਸਾਨ ਹੋ ਰਿਹਾ, ਕਿਉਂਕਿ ਉਹਨੂੰ ਇਹੋ ਜਿਹਾ ਟਰੀਟ ਕਰ ਰਹੇ ਆ ਜਿਹੜਾ ਕਿ ਉਹ ਹੋਰ ਪੱਕਾ ਹੋ ਜਾਂਦਾ। ਉਹਨੂੰ ਟਰੀਟ ਤਾਂ ਕਿਸੇ ਨੇ ਕੀ ਕਰਨਾ, ਉਹ ਹੋਰ ਪੱਕਾ ਹੋ ਜਾਂਦਾ। ਔਰ ਗਗਨ, ਮੈਨੂੰ ਉੱਥੇ ਇੱਕ ਡਾਕਟਰ ਨੇ ਦੱਸਿਆ ਵੀ ਪੰਜਾਬ ਲਈ, ਬਾਕੀ ਸਾਰੇ ਦੇਸ਼ ਲਈ ਇੱਕ ਸਾਲਟ ਯੂਜ਼ ਕੀਤਾ ਜਾ ਰਿਹਾ ਜਿਹੜਾ ਬੇਸਿਕਲੀ ਡੀ ਐਡਿਕਸ਼ਨ ਲਈ ਹੈਗਾ, ਪੰਜਾਬ ਲਈ ਇੱਕ ਇਹੋ ਜਿਹਾ ਸਾਲਟ।